ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਨਜਾਇਜ਼ ਮਾਈਨਿੰਗ ਤੇ ਲਗਾਤਾਰ ਜਿਹੜਾ ਆ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਵੱਲੋਂ ਜਿਹੜਾ ਆ ਸਖਤ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਹਨ ਕਿ ਨਜਾਇਜ਼ ਮਾਈਨਿੰਗ ਤੇ ਕਿਸੇ ਨੂੰ ਵੀ ਜਿਹੜਾ ਨਹੀਂ ਬਖਸ਼ਿਆ ਜਾਏਗਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਇਸ ਸਮੇਂ ਅਸੀਂ ਨਰੋਟ ਜੈਮਲ ਸਿੰਘ ਥਾਣੇ ਦੇ ਬਾਹਰ ਖੜ੍ਹੇ ਹਾਂ, ਜਿੱਥੇ ਰਾਤ ਕਰੀਬ ਦੱਸਿਆ ਜਾ ਰਿਹਾ ਹੈ ਕਿ ਅੱਠ ਟਰੱਕ ਜਿਹੜੇ ਨੇ ਨਜਾਇਜ਼ ਤੌਰ ਤੇ ਜਿਹੜੇ ਆ ਜੰਮੂ ਕਸ਼ਮੀਰ ਤੋਂ ਗੁਗਰਾਂ ਜਿਹੜੇ ਨਿਕਲਦੇ ਹੋਏ ਫੜੇ ਗਏ ਨੇ। ਪੁਲਿਸ ਵੱਲੋਂ ਜਿਹੜੇ ਆ ਇਹ ਥਾਣੇ ਦੇ ਬਾਹਰ ਲਗਾਏ ਗਏ ਨੇ। ਪਰ ਦਸੀਏ ਵੀ ਸਵੇਰ ਤੋਂ ਜਿਹੜਾ ਆ ਸਾਡੇ ਵੱਲੋਂ ਜਿਹੜਾ ਆ ਐਸਐਚਓ ਨਾਲ ਵੀ ਵਾਰਤਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੱਲ ਕਰੀਏ ਤੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਵੱਲੋਂ ਜਿਹੜਾ ਲਗਾਤਾਰ ਜਿਹੜੇ ਆ ਅ, ਨਜਾਇਜ਼ ਬਿ- ਬਿੱਲਾਂ ਤੇ ਲੈ ਕੇ ਜੇ ਗੱਲ ਕਰੀਏ ਤੇ ਉਹਨਾਂ ਵੱਲੋਂ ਸਖਤ ਹਦਾਇਤਾਂ ਜਿਹੜੀਆਂ ਜ- ਜਾਰੀ ਕੀਤੀਆਂ ਗਈਆਂ ਹਨ। ਹੁਣ ਵੀ ਤੁਹਾਨੂੰ ਦਿਖਾ ਦਈਏ ਕਿ ਇਸ ਸਮੇਂ ਮਾਈਨਿੰਗ ਅਫਸਰ ਜਿਹੜੇ ਆ ਇੱਥੇ ਮੌਕੇ ਤੇ ਪਹੁੰਚੇ ਹਨ। ਉਹਨਾਂ ਵੱਲੋਂ ਜਿਹੜੀ ਹੈ ਇਹਨਾਂ ਗੱਡੀਆਂ ਦੇ ਜਿਹੜੇ ਬਿੱਲ ਚੈੱਕ ਕੀਤੇ ਗਏ ਹਨ, ਪਰ ਜਿੱਥੇ ਉਹ ਇਹਨਾਂ ਵੱਲੋਂ ਬਿੱਲ ਨਹੀਂ ਪਾਏ ਗਏ। ਉੱਥੇ ਹੀ ਤੁਹਾਨੂੰ ਦਿਖਾਵਾਂਗੇ ਵੀ ਕਿਸੇ ਵੀ ਟਰੱਕ, ਜੇ ਅੱਠ ਟਰੱਕ ਦੀ ਗੱਲ ਕਰੀਏ ਤੇ ਅੱਠ ਟਰੱਕਾਂ ਦੇ ਪਿੱਛੇ ਜੇ ਕਿਸੇ ਦੀ ਗੱਲ ਕਰੀਏ ਤੇ ਕਿਸੇ ਦੀ ਵੀ ਜਿਹੜੀ ਹੈ ਨੰਬਰ ਪਲੇਟ ਜਿਹੜੀ ਹੈ ਇੱਥੇ ਨਹੀਂ ਮੌਜੂਦ ਹੈ। ਉੱਥੇ ਹੀ ਗੱਲ ਕਰੀਏ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਆ ਲਗਾਤਾਰ ਜਿਹੜੇ ਨਜਾਇਜ਼ ਮਾਈਨਿੰਗ ਦੇ ਉੱਪਰ ਕਾਰਵਾਈਆਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਇਸੇ ਤਰ੍ਹਾਂ ਦੀਆਂ ਕਈ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਹਨ ਕਿ ਜਿ- ਜਿਸ ਤਰ੍ਹਾਂ ਨੰਬਰ ਪਲੇਟ ਤੋਂ ਬਗੈਰ ਗੱਡੀਆਂ ਚੱਲਦੀਆਂ ਹਨ, ਕੋਈ ਵੀ ਜਿਹੜਾ ਜੰਮੂ ਕਸ਼ਮੀਰ ਤੋਂ ਅ, ਜੇ ਗੱਲ ਕਰੀਏ ਤਾਂ ਸੰਦੇ ਹੋਰ ਵੀ ਸਮਾਨ ਜਿਹੜਾ ਇਹਨਾਂ ਗੱਡੀਆਂ ਦੇ ਵਿੱਚ ਜਿਹੜਾ ਆ ਉੱਧਰੋਂ ਪੰਜਾਬ ਦੇ ਵਿੱਚ ਆ ਸਕਦਾ ਹੈ। ਇਸੇ ਦੇ ਤਹਿਤ ਜੇ ਗੱਲ ਕਰੀਏ ਤਾਂ ਸਵੇਰ ਤੋਂ ਜਿਹੜਾ ਆ ਸਾਡੀ ਕੋਸ਼ਿਸ਼ ਇਹ ਰਹੀ ਹੈ ਕਿ ਐਸਐਚਓ ਨਰੋਟ ਜੈਮਲ ਸਿੰਘ ਜਿਹੜੇ ਅੰਗਰੇਜ਼ ਸਨ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਰਹੀ ਹੈ, ਪਰ ਲੇਕਿਨ ਉਹਨਾਂ ਤੱਕ ਜਿਹੜੀ ਆ ਸਾਡੀ ਉਹਨਾਂ ਨਾਲ ਕੋਈ ਵੀ ਗੱਲਬਾਤ ਨਹੀਂ ਹੋਈ ਹੈ। ਦੱਸ ਦਈਏ ਕਿ ਹੁਣ ਜਿਹੜਾ ਆ ਸਾਨੂੰ ਅ, ਜੇ ਗੱਲ ਕਰੀਏ ਸੂਤਰਾਂ ਦੀ ਤਾਂ ਸੂਤਰਾਂ ਵੱਲੋਂ ਜਿਹੜਾ ਜਾਣਕਾਰੀ ਪ੍ਰਾਪਤ ਮਿਲੀ ਹੈ ਕਿ ਇਹਨਾਂ ਅੱਠਾਂ ਤੇ ਜਿਹੜਾ ਆ ਪਰਚਾ ਜਿਹੜਾ ਦਰਜ ਕੀਤਾ ਗਿਆ ਹੈ। ਅੱਗੇ ਦੀ ਜੋ ਜਾਣਕਾਰੀ ਹੋਏਗੀ, ਜੋ ਸਾਨੂੰ ਐਸਐਚਓ ਵੱਲੋਂ ਜਾਂ ਡਿਪਟੀ ਸਾਹਿਬ ਵੱਲੋਂ ਜਿਹੜੀ ਬਾਈਟ ਸਾਡੇ ਕੋਲ ਪਹੁੰਚੇਗੀ, ਜਿਹੜੀ ਉਹਨਾਂ ਨਾਲ ਸਾਡੀ ਵਾਰਤਾਲਾਪ ਹੋਏਗੀ, ਉਹ ਤੁਹਾਨੂੰ ਆਪਣੇ ਚੈਨਲ ਤੇ ਜ਼ਰੂਰ ਦਿਖਾਵਾਂਗੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।